ਬਿਲਕੁਲ ਯੂਨੀਕ ਤਰੀਕੇ ਦੇ ਨਾਲ ਇਹਨੂੰ ਪੈਕ ਕੀਤਾ ਗਿਆ, ਜਿਹਦੇ ਵਿੱਚ ਤੁਸੀਂ ਕਿਸੇ ਨੂੰ ਗਿਫਟ ਕਰਨਾ ਹੈ, ਨਾਰਮਲੀ ਤੁਸੀਂ ਇੱਕ ਸਾਡਾ ਹੈਂਪਰ ਦਿਓ, ਜਿਹਦੇ ਵਿੱਚ ਤੁਹਾਨੂੰ ਮਿਠਾਈ ਦੇ ਨਾਲ ਨਾਲ ਕਲਰਸ ਵੀ ਸੇਮ ਕੋਲੈਬ ਹੋ ਕੇ ਮਿਲ ਜਾਣਗੇ। ਕਿ ਗੁਜੀਆ ਜਿਵੇਂ ਕਿ ਸਾਡੀ ਹੋਲੀ ਦੇ ਵਿੱਚ ਬੈਸਟ ਸਵੀਟ ਜਿਹੜੀ ਉਹ ਮੰਨੀ ਜਾਂਦੀ ਹੈ, ਟ੍ਰੈਡੀਸ਼ਨਲ ਜਿਹੜੀ ਹੈ ਸਵੀਟ ਮੰਨੀ ਜਾਂਦੀ ਹੈ। ਸੋ novelty sweets ਇਸ ਵਾਰੀ ਤੁਹਾਡੇ ਲਈ 7 ਤੋਂ 8 ਟਾਈਪਸ ਦੇ ਜਿਹੜੇ ਗੁਜੀਆ ਲੈ ਕੇ ਆਇਆ ਫਲੇਵਰਸ ਦੇ ਵਿੱਚ। ਇਹ ਬਹੁਤ ਹੀ ਯੂਨੀਕ ਜਿਹੜਾ ਕਨਸੈਪਟ ਅਸੀਂ ਇਸ ਵਾਰੀ ਲੈ ਕੇ ਆਏ ਹਾਂ। ਤੇ ਜਿਵੇਂ ਕਿ ਸਾਨੂੰ ਲੋਹੜੀ ਤੇ ਵੀ ਬਹੁਤ ਪਿਆਰ ਮਿਲਿਆ, ਦੀਵਾਲੀ ਤੇ ਵੀ ਬਹੁਤ ਪਿਆਰ ਮਿਲਿਆ, ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਹੋਲੀ ਤੇ ਵੀ ਬਹੁਤ ਪਿਆਰ ਮਿਲੇ। ਸਾਡੇ ਗੁਜੀਆਸ ਦੀ ਵੈਰਾਈਟੀਜ਼ ਦੇਖ ਸਕਦੇ ਹੋ, ਤੁਹਾਨੂੰ ਇੱਕ ਪਾਰਟਿਕੂਲਰ ਪਲੇਟਸ ਦੇ ਵਿੱਚ ਵੀ ਐਵੇਂ ਵੀ ਗਿਫਟਿੰਗ ਜੋ ਹੈ ਉਹ ਮਿਲ ਸਕਦੀ ਹੈ, ਜਿਹਦੇ ਵਿੱਚ ਤੁਹਾਨੂੰ ਹਰ ਟਾਈਪ ਦੀ ਗੁਜੀਆ ਜੋ ਹੈ ਅਵੇਲੇਬਲ ਕਰਵਾਈ ਜਾਏਗੀ। ਕੁਝ ਲੋਕ ਹੁੰਦਾ ਵੀ ਉਹ ਨਹੀਂ ਜ਼ਿਆਦਾ ਲਾਈਕ ਕਰਦੇ ਕਿ ਬਹੁਤ ਜ਼ਿਆਦਾ ਚਾਸ਼ਨੀ ਹੋਵੇ, ਬਹੁਤ ਜ਼ਿਆਦਾ ਮਿਠਾਸ ਹੋਵੇ, ਇਸ ਲਈ ਅਸੀਂ ਉਸ ਚੀਜ਼ ਨੂੰ ਵੀ ਧਿਆਨ 'ਚ ਰੱਖਦੇ ਹੋਏ ਇਸ ਵਾਰੀ ਅਸੀਂ ਰੋਸਟਡ ਗੁਜੀਆ ਲੈ ਕੇ ਆਂਦਾ।
ਇਸ ਵੇਲੇ ਖਲੋਤੇ ਹਾਂ ਆਪਾਂ ਅੰਮ੍ਰਿਤਸਰ novelty ਸਵੀਟ ਦੇ ਵਿੱਚ, ਜੋ ਕਿ novelty ਚੌਂਕ ਦੇ ਵਿੱਚ ਹੈ, ਲਾਰੈਂਸ ਰੋਡ ਚੌਂਕ ਦੇ ਵਿੱਚ novelty ਸਵੀਟ, ਜਿੱਥੇ ਕਿ ਹਰ ਮੌਕੇ ਦੀ ਖੁਸ਼ੀਆਂ ਤੇ ਜਿਹੜੇ ਮਿਠਾਈਆਂ ਹੁੰਦੀਆਂ ਨੇ, ਉਹਨਾਂ ਦੀ ਡੈਕੋਰੇਸ਼ਨ ਤੇ ਸਵਾਦ ਦੁੱਗਣਾ ਹੋ ਜਾਂਦਾ। ਤੁਹਾਨੂੰ ਉਹਦੀ ਝਲਕ ਦਿਖਾਉਂਦੇ ਹਾਂ। ਕੋਈ ਵੀ ਤਿਉਹਾਰ ਹੋਵੇ, ਉਹਦੇ ਲਈ ਮਿਠਾਈ ਤੋਂ ਬਿਨਾਂ ਤਿਉਹਾਰ ਜਿਹੜਾ ਉਹ ਅਧੂਰਾ ਹੋ ਜਾਂਦਾ, ਖੁਸ਼ੀਆਂ ਅਧੂਰੀਆਂ ਰਹਿੰਦੀਆਂ ਹਨ। ਲੇਕਿਨ ਇੱਥੇ ਜਿਹੜੇ ਅੱਜ ਦੇ ਤਰੀਕੇ, ਮਾਡਰਨ ਤਰੀਕੇ ਨਾਲ ਡੈਕੋਰ ਵੀ ਕੀਤਾ ਜਾਂਦਾ ਹੈ, ਨਵੀਂ ਨਵੀਆਂ ਜਿਹੜੀਆਂ ਮਿਠਾਈਆਂ ਉਹ ਵੀ ਬਣਾਈਆਂ ਜਾਂਦੀਆਂ, ਹਾਈਜੀਨਿਕ ਦਾ ਖਾਸ ਕਰ ਧਿਆਨ ਰੱਖਦੇ ਹੋਏ ਜਿਹੜੀ ਆ ਪੈਕੇਜਿੰਗ ਕੀਤੀ ਜਾਂਦੀ ਹੈ, ਕਿਉਂਕਿ ਗਿਫਟ ਆਈਟਮ ਦਾ ਕਾਫੀ ਟ੍ਰੈਂਡਿੰਗ ਹੈ ਤੇ ਇਹਨਾਂ ਦੀ ਮਿਠਾਈ ਜਿਹੜੀ ਆ ਆਪਣੇ ਆਪ 'ਚ ਗਿਫਟ ਦੀ ਪੈਕੇਜਿੰਗ ਬਹੁਤ ਹੀ ਟ੍ਰੈਂਡਿੰਗ ਰਹਿੰਦੀ ਹੈ। ਤੇ ਸਾਡੇ ਨਾਲ ਪ੍ਰਭਜੋਤ ਕੌਰ ਜੀ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਮੈਡਮ, ਕਿਸ ਤਰ੍ਹਾਂ ਦੀ ਲੋਹੜੀ ਮਨਾਈ ਤੁਸੀਂ? ਹਰ ਤਿਉਹਾਰ ਮਨਾਉਂਦੇ ਹੋ ਤੁਸੀਂ, ਹੁਣ ਹੋਲੀ ਆ ਗਈ, ਹੋਲੀ ਦੇ ਵਿੱਚ ਖਾਸ ਪੈਕੇਜਿੰਗ ਲੈ ਕੇ ਆਏ ਹੋ?
ਜੀ ਬਿਲਕੁਲ, ਜਿਵੇਂ ਕਿ ਸਾਡੇ ਹਰ ਫੈਸਟੀਵਲ ਦੇ ਉੱਪਰ ਅਸੀਂ ਕੁਝ ਸਪੈਸ਼ਲ ਡੈਕੋਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਨਾਲ ਕਿ ਸਾਡੇ ਹਰ ਕਸਟਮਰ ਦੇ ਘਰ ਕੁਝ ਅਲੱਗ, ਕੁਝ ਸਪੈਸ਼ਲ ਡਿਲੀਵਰ ਕੀਤਾ ਜਾ ਸਕੇ। ਤੋ ਇਸ ਵਾਰੀ ਜਿਵੇਂ ਹੋਲੀ ਆ ਗਈ ਆ, ਹੋਲੀ ਕਲਰਸ ਦਾ ਤਿਉਹਾਰ ਹੈਗਾ, ਠੀਕ ਹੈ, ਜਿਹਦੇ ਵਿੱਚ ਅਸੀਂ ਕਲਰਸ ਦੇ ਨਾਲ ਨਾਲ ਖੁਸ਼ੀਆਂ ਵੀ ਐਕਸਚੇਂਜ ਕਰਦੇ ਇੱਕ ਦੂਜੇ ਦੇ ਨਾਲ। ਤੇ ਉਸ ਦੇ ਵਿੱਚ ਅਸੀਂ ਕੁਝ ਮਿਠਾਈਆਂ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਸੀਂ ਵੈਰਾਈਟੀਜ਼ ਦੇਖ ਸਕਦੇ ਹੋ, ਜਿਹਦੀ ਪੈਕਿੰਗ ਤੁਸੀਂ ਦੇਖ ਸਕਦੇ ਹੋ, ਬਿਲਕੁਲ ਯੂਨੀਕ ਤਰੀਕੇ ਦੇ ਨਾਲ ਇਹਨੂੰ ਪੈਕ ਕੀਤਾ ਗਿਆ, ਜਿਹਦੇ ਵਿੱਚ ਤੁਸੀਂ ਕਿਸੇ ਨੂੰ ਗਿਫਟ ਕਰਨਾ ਹੈ, ਨਾਰਮਲੀ ਤੁਸੀਂ ਇੱਕ ਸਾਡਾ ਹੈਂਪਰ ਦਿਓ, ਜਿਹਦੇ ਵਿੱਚ ਤੁਹਾਨੂੰ ਮਿਠਾਈ ਦੇ ਨਾਲ ਨਾਲ ਕਲਰਸ ਵੀ ਸੇਮ ਕੋਲੈਬ ਹੋ ਕੇ ਮਿਲ ਜਾਣਗੇ।
ਯਾਨੀ ਇਹਦੇ ਵਿੱਚ ਦੇਖ ਰਹੇ ਹਾਂ ਕਲਰਸ ਹੈਗੇ ਜੇ, ਬੈਲੂਨਸ ਹੈਗੇ ਜੇ, ਫਿਰ ਸਪਰੇਅ ਕਲਰ ਹੈਗੇ, ਮਿਠਾਈ ਵੀ, ਗੁਜੀਆ ਜਿਹੜਾ ਟ੍ਰੈਂਡਿੰਗ ਜਿਹੜਾ ਆਪਣਾ ਇੱਕ ਟ੍ਰੈਡੀਸ਼ਨਲ ਮਿਠਾਈ ਜਿਹੜੀ ਹੈ ਖਾਸ ਕਰ ਹੋਲੀ ਨੂੰ ਲੈ ਕੇ ਉਹ ਵੀ ਹੈ, ਤੇ ਨਾਲ ਨਾਲ ਗੁਲਾਲ ਵੀ ਹੈ। ਗੁਲਾਲ ਵੀ, ਮਤਲਬ ਕਿ ਇੱਕ ਪੈਕੇਜ ਲੈ ਲਓ ਤੇ ਨਾਲ ਮੂੰਹ ਵੀ ਮਿੱਠਾ ਕਰਾਓ ਤੇ ਰੰਗ ਨਾਲ ਵੀ
ਵੰਡੋ। ਜੀ ਬਿਲਕੁਲ। ਸੋ ਜਿਵੇਂ ਕਿ ਗੁਜੀਆ ਦੀ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਹੀ ਹੈ ਕਿ ਗੁਜੀਆ ਜਿਵੇਂ ਕਿ ਸਾਡੀ ਹੋਲੀ ਦੇ ਵਿੱਚ ਬੈਸਟ ਸਵੀਟ ਜਿਹੜੀ ਉਹ ਮੰਨੀ ਜਾਂਦੀ ਹੈ, ਟ੍ਰੈਡੀਸ਼ਨਲ ਜਿਹੜੀ ਹੈ ਸਵੀਟ ਮੰਨੀ ਜਾਂਦੀ ਹੈ। ਸੋ novelty sweets ਇਸ ਵਾਰੀ ਤੁਹਾਡੇ ਲਈ 7 ਤੋਂ 8 ਟਾਈਪਸ ਦੇ ਜਿਹੜੇ ਗੁਜੀਆ ਲੈ ਕੇ ਆਇਆ ਫਲੇਵਰਸ ਦੇ ਵਿੱਚ, ਔਰ ਬਹੁਤ ਹੀ ਅਲੱਗ ਟੇਸਟ ਐਂਡ ਬਹੁਤ ਹੀ ਅਮੇਜ਼ਿੰਗ ਟੇਸਟ ਦੇ ਨਾਲ।
ਯਾਨੀ ਕਿ ਗੁਜੀਆ ਵਿੱਚ ਵੀ ਤੁਹਾਨੂੰ ਵੱਖਰੇ ਵੱਖਰੇ ਟੇਸਟ ਮਿਲ ਜਾਏ। ਮੈਂ ਦਿਖਾਊਂਗਾ, ਵੱਖਰੀ ਵੱਖਰੀ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਮਿਠਾਈ ਦੀ ਜਿਸ ਤਰ੍ਹਾਂ ਦੀ ਸਪਰੇਅ ਵਗੈਰਾ ਦਿਖਾਏ ਤੇ ਇਹ ਛੋਟੇ ਛੋਟੇ ਤੁਹਾਨੂੰ ਗੜਵੀਆਂ ਦਿਖ ਜਾਣਗੀਆਂ ਜਿਨ੍ਹਾਂ ਵਿੱਚ ਕਲਰ ਹੈ। ਇਹ ਪੂਰੇ ਆਰਗੈਨਿਕ ਕਲਰ ਹਨ ਜਿਹੜੇ ਕਿ ਸਕਿਨ ਨੂੰ ਹਾਰਮ ਨਹੀਂ ਕਰਦੇ। ਨਾਲ ਨਾਲ ਗੁਜੀਆ ਵੀ ਮਿਲ ਜਾਏਗੀ ਤੇ ਇੱਕ ਛੋਟੀ ਜਿਹੀ ਪਿਚਕਾਰੀ ਵੀ ਜਿਹੜੀ ਹੈ ਇਸ ਗਿਫਟ ਬਾਕਸ ਦੇ ਵਿੱਚ ਜਿਹੜੀ ਲਗਾਈ ਗਈ ਹੈ, ਉਹ ਵੀ ਤੁਹਾਨੂੰ ਦਿਖ ਜਾਏਗੀ। ਵੱਖਰੀ ਹਰ ਗਿਫਟ ਆਈਟਮ ਹੈ ਉਹ ਅਲੱਗ ਹੈ, ਸਪਰੇਅ ਹੈ, ਹਰ ਪੈਕਿੰਗ ਨੂੰ
ਯੂਨੀਕ ਬਣਾਉਣ ਦੀ ਜਿਹੜੀ ਆ ਉਹ ਟਰਾਈ ਕੀਤਾ ਗਿਆ ਕਿ ਕੁਝ ਯੂਨੀਕ ਜੋ ਹੈ ਅਸੀਂ ਕਸਟਮਰ ਨੂੰ ਡਿਲੀਵਰ ਕਰ ਸਕੀਏ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸਾਡੇ ਪ੍ਰੋਪਰਲੀ ਇਹਦੇ ਵਿੱਚ ਗੁਜੀਆ ਜੋ ਵੀ ਸਾਡੇ ਕੋਲ ਫਲੇਵਰਸ ਅਵੇਲੇਬਲ, ਉਹਦੇ ਨਾਲ ਨਾਲ ਅਸੀਂ ਕਲਰਸ ਵੀ ਜੋ ਹੈ ਉਹ ਡਿਲੀਵਰ ਕਰਵਾ ਰਹੇ ਹਾਂ ਇੱਕ ਪੈਕਿੰਗ ਦੇ ਵਿੱਚ। ਇਹ ਬਹੁਤ ਹੀ ਯੂਨੀਕ ਜਿਹੜਾ ਕਨਸੈਪਟ ਅਸੀਂ ਇਸ ਵਾਰੀ ਲੈ ਕੇ ਆਏ ਹਾਂ। ਅਤੇ ਜਿਵੇਂ ਕਿ ਸਾਨੂੰ ਲੋਹੜੀ 'ਤੇ ਵੀ ਬਹੁਤ ਪਿਆਰ ਮਿਲਿਆ, ਦੀਵਾਲੀ 'ਤੇ ਵੀ ਬਹੁਤ ਪਿਆਰ ਮਿਲਿਆ, ਅਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਹੋਲੀ 'ਤੇ ਵੀ ਬਹੁਤ ਪਿਆਰ ਮਿਲੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਫੇਮਸ ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਵੀ ਫਿਰਨੀ ਹੈ, ਬਹੁਤ ਹੀ ਘੱਟ ਜਗ੍ਹਾ 'ਤੇ ਤੁਹਾਨੂੰ ਦੇਖਣ ਲਈ ਮਿਲਦੀ ਹੈ। ਅਸੀਂ novelty sweets ਜੋ ਹੈ ਹਾਈਜੀਨ ਦਾ ਪ੍ਰੋਪਰ ਧਿਆਨ ਰੱਖਦੇ ਹੋਏ ਪ੍ਰੋਪਰ ਵੇ ਦੇ ਨਾਲ ਤੁਹਾਨੂੰ ਜੋ ਹੈ ਫਿਰਨੀ ਵੀ ਪ੍ਰੋਵਾਈਡ ਕਰਵਾਵਾਂਗੇ। ਉਹਦੇ ਨਾਲ ਨਾਲ ਤੁਸੀਂ ਸਾਡੇ ਗੁਜੀਆਸ ਦੀ ਵਰਾਇਟੀਜ਼ ਦੇਖ ਸਕਦੇ ਹੋ। ਤੁਹਾਨੂੰ ਇੱਕ ਪਰਟੀਕੂਲਰ ਪਲੇਟਸ ਦੇ ਵਿੱਚ ਵੀ ਐਵੇਂ ਵੀ ਗਿਫਟਿੰਗ ਜੋ ਹੈ ਉਹ ਮਿਲ ਸਕਦੀ ਹੈ, ਜਿਹਦੇ ਵਿੱਚ ਤੁਹਾਨੂੰ ਹਰ ਟਾਈਪ ਦੀ ਗੁਜੀਆ ਜੋ ਹੈ ਅਵੇਲੇਬਲ ਕਰਵਾਈ ਜਾਏਗੀ।
ਯਾਨੀ ਕਿ ਸਵੀਟਸ ਦੇ ਵਿੱਚ ਮਿਠਾਸ ਨੂੰ ਹੋਰ ਜ਼ਿਆਦਾ ਜਿਹੜੀ ਡੈਕੋਰੇਸ਼ਨ ਹੈ ਉਹ ਰੰਗ ਲਗਾਉਂਦੇ। ਜਿਸ ਤਰ੍ਹਾਂ ਇੱਕ ਛੋਟੀ ਜਿਹੀ ਟਰੋਲੀ ਬਣਾਈ ਗਈ ਹੈ, ਤੁਹਾਨੂੰ ਦਿਖਾ ਦਈਏ ਟਰੋਲੀ, ਜਿਸ ਦੇ ਪਿੱਛੇ ਤੁਹਾਨੂੰ ਟ੍ਰੈਡੀਸ਼ਨਲ ਮਿਠਾਈ ਜਿਹੜੀ ਗੁਜੀਆ ਹੋਲੀ ਦੀ ਤੇ ਪਲੱਸ ਅੱਗੇ ਰੰਗ ਮਿਲ ਜਾਣਗੇ। ਯਾਨੀ ਕਿ ਇਹਨਾਂ ਦੇ ਮਿਠਾਈ ਖਾਣ ਦੇ ਬਾਅਦ ਤੁਸੀਂ ਕਲਰ ਲਗਾਉਣ ਦੇ ਬਾਅਦ ਜਿਹੜੀ ਗਿਫਟਿੰਗ ਹੈ, ਮਟੀਰੀਅਲ ਗਿਫਟ ਪੈਕਿੰਗ ਹੈ, ਉਹਨੂੰ ਐਜ਼ ਏ ਇੱਕ ਡੈਕੋਰੇਸ਼ਨ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ। ਇਹਦਾ ਵੀ ਖਾਸ ਧਿਆਨ ਦਿੱਤਾ ਗਿਆ। ਤੇ ਨਾਲ ਨਾਲ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਮਿਠਾਈਆਂ ਦੇ ਹੋਰ ਵੀ ਜਿਹੜੇ ਗੁਜੀਆ, ਜਿਹੜਾ ਕਿ ਟ੍ਰੈਡੀਸ਼ਨਲ ਮਿਠਾਈ ਜਿਹੜੀ ਦੱਸੀ ਜਾਂਦੀ ਹੈ ਹੋਲੀ ਨੂੰ ਲੈ ਕੇ, ਜਿਹਨੂੰ ਕਿ ਖਾਸ ਕਰ ਅੰਮ੍ਰਿਤਸਰ ਦੀ ਗੁਜੀਆ ਜਿਹੜੀ ਹੈ ਵਰਲਡ ਫੇਮਸ ਮੰਨੀ ਜਾਂਦੀ ਹੈ, ਤੇ ਉੱਥੇ ਗੁਜੀਆ ਨੂੰ ਵੀ ਕਈ ਫਲੇਵਰ ਦੇ ਦਿੱਤੇ ਗਏ। ਤੇ ਕਿਹੜੇ ਕਿਹੜੇ ਫਲੇਵਰ ਤੁਸੀਂ ਗੁਜੀਆ 'ਚ ਲੈ ਕੇ ਆਏ ਹੋ?
ਇਹ ਦੇਖੋ ਜੀ, ਜਿਵੇਂ ਫਸਟ ਫਲੇਵਰ ਆਪਾਂ ਦੇਖ ਸਕਦੇ ਹਾਂ, ਇੱਥੇ ਹੈਗਾ ਸਾਡੇ ਕੋਲ ਪਿਸਤਾ ਫਲੇਵਰ ਹੈਗਾ ਜੇ।
ਹਾਂਜੀ,
ਠੀਕ ਹੈ ਜੀ, ਇਹ ਸਾਡੀ novelty sweets ਦੀ ਸਪੈਸ਼ਲ ਗੁਜੀਆ ਹੈ। ਉਹਦੇ ਤੋਂ ਇਲਾਵਾ ਸਾਡੇ ਕੋਲ chocolate flavour, strawberry flavour, mango flavour, ਕੇਸਰ ਫਲੇਵਰ। ਉਹਦੇ ਤੋਂ ਇਲਾਵਾ ਸਰ ਸਪੈਸ਼ਲ ਜੋ ਹੈਗਾ ਇਸ ਵਾਰੀ ਅਸੀਂ ਰੋਸਟਡ ਜੋ ਗੁਜੀਆ ਉਹ ਲੈ ਕੇ ਆਂਦਾ ਜੋ ਕਈ ਜੀ ਬਿਲਕੁਲ।
ਰੋਸਟਡ ਗੁਜੀਆ,
ਹੁਣ ਕੁਝ ਲੋਕ ਹੁੰਦਾ ਵੀ ਉਹ ਨਹੀਂ ਜ਼ਿਆਦਾ ਲਾਈਕ ਕਰਦੇ ਕਿ ਬਹੁਤ ਜ਼ਿਆਦਾ ਚਾਸ਼ਨੀ ਹੋਵੇ, ਬਹੁਤ ਜ਼ਿਆਦਾ ਮਿਠਾਸ ਹੋਵੇ, ਇਸ ਲਈ ਅਸੀਂ ਉਸ ਚੀਜ਼ ਨੂੰ ਵੀ ਧਿਆਨ 'ਚ ਰੱਖਦੇ ਹੋਏ ਇਸ ਵਾਰੀ ਅਸੀਂ ਰੋਸਟਡ ਗੁਜੀਆ ਲੈ ਕੇ ਆਂਦਾ।
ਯਾਨੀ ਕਿ ਰੋਸਟਡ ਗੁਜੀਆ ਜੋ ਕਿ ਬੇਕਡ ਗੁਜੀਆ ਕਰਕੇ ਲਗਾਈ ਗਈ ਹੈ ਇਹ,
ਯਾ baked gujia and roasted gujia. And ਅਗਰ ਤੁਸੀਂ ਦੇਖੋ ਬੇਕਡ ਗੁਜੀਆ ਦੇ ਵਿੱਚ ਜੋ ਹੈ ਤੁਹਾਨੂੰ ਹਨੀ ਫਲੇਵਰ ਵੀ ਮਿਲ ਜਾਏਗਾ, ਜੋ ਖਾਣ ਦੇ ਵਿੱਚ ਵੀ ਬਹੁਤ ਹੀ ਅਮੇਜ਼ਿੰਗ ਹੈ।
ਯਾਨੀ ਕਿ ਫਲੇਵਰ ਵੀ ਵੱਖਰਾ ਵੱਖਰਾ ਮਿਲ ਜਾਏਗਾ। ਜਿਸ ਤਰ੍ਹਾਂ ਕਿ ਤੁਸੀਂ ਵੱਖਰੀ ਵੱਖਰੀ ਆਈਟਮ ਤੁਸੀਂ ਕਹਿ ਰਹੇ ਹੋ, ਕੇਸਰ ਹੋ ਗਿਆ, ਪਿਸਤਾ ਹੋ ਗਿਆ, ਹਨੀ ਹੋ ਗਿਆ, ਚਾਕਲੇਟ ਹੋ ਗਿਆ, ਗੁਜੀਆ ਦੇ ਵਿੱਚ ਵੀ ਤੁਸੀਂ ਅਲੱਗ ਅਲੱਗ ਸਵਾਦ ਦਾ ਲੁਤਫ ਲੈ ਸਕਦੇ ਹੋ। ਤੇ ਨਾਲ ਨਾਲ ਖਾਸ ਕਰ ਗੱਲ ਕਰੀਏ ਤੇ ਇਹਨਾਂ ਦੀ ਮਿਠਾਈ ਕੁਝ ਸ਼ੂਗਰ ਫ੍ਰੀ ਮਿਠਾਈ ਵੀ ਆਉਂਦੀ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਅਗਰ ਜੇ ਸ਼ੂਗਰ ਦੇ ਪੇਸ਼ੈਂਟ ਜਿਹੜੇ ਹਨ, ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਿਠਾਸ ਲੈਣਾ ਚਾਹੁੰਦੇ ਹਨ, ਤੇ ਇਹਨਾਂ ਦੀ ਮਿਠਾਈ ਸ਼ੂਗਰ ਫ੍ਰੀ ਮਿਠਾਈਆਂ ਵੀ ਇੱਥੇ ਪ੍ਰੋਵਾਈਡ ਹੁੰਦੀਆਂ ਹਨ।
ਜੀ ਬਿਲਕੁਲ।
ਹੋਰ ਕਿਹੜੀ ਕਿਹੜੀ ਜਿਹੜੀ ਖਾਸ ਕੁਝ ਆਫਰ ਜਾਂ ਹੋਲੀ ਲਈ ਕਹਿਣਾ ਚਾਹੋ ਤੁਸੀਂ?
ਬਿਲਕੁਲ ਸਰ, ਪਹਿਲਾਂ ਤਾਂ ਸਭ ਨੂੰ ਮੁਬਾਰਕਾਂ ਹੋਣ ਹੋਲੀ ਦੀਆਂ ਇਸ ਵਾਰ, ਤੇ ਤੁਸੀਂ ਸਾਡੇ ਸ਼ਾਪ ਤੇ ਵਿਜ਼ਿਟ ਕਰੋ, ਤੁਹਾਨੂੰ ਪ੍ਰੋਪਰ ਇੱਥੇ ਹਰ ਚੀਜ਼ ਜੋ ਹੈ ਪ੍ਰੋਵਾਈਡ ਕੀਤੀ ਜਾਏਗੀ ਈਜ਼ਲੀ। ਤੁਸੀਂ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਇੱਥੇ ਮੋਸਟ ਆਫ ਵੈਰਾਈਟੀਜ਼ ਜੋ ਹੈ ਇੱਕ ਹੀ ਲੋਕੇਸ਼ਨ ਦੇ ਵਿੱਚ ਮਿਲ ਜਾਣਗੀਆਂ ਜੀ।
ਤੇ ਮਿਠਾਈ ਜੇ ਖਾਣੀ ਹੈ ਤਾਂ novelty ਸਵੀਟਸ ਤੇ ਚਲੇ ਜਾਓ ਤੇ ਇੱਕ ਵਾਰੀ ਇਹਨਾਂ ਦੀ ਮਿਠਾਈ ਟੇਸਟ ਜੇ ਕੀਤੀ ਹੈ ਤੁਸੀਂ ਤੇ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਗੁਜੀਆ ਦੀ ਇੰਨੀ ਵੱਡੀ ਵੈਰਾਈਟੀ ਜਿਹੜੀ ਹੈ, ਅੰਮ੍ਰਿਤਸਰ ਦੀ ਗੁਜੀਆ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ, ਵਰਲਡ ਫੇਮਸ ਗੁਜੀਆ, ਗੁਜੀਆ ਦੀ ਇੰਨੀ ਵੱਡੀ ਵੈਰਾਈਟੀ ਜਿਹੜੀ ਹੈ ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣ ਵਾਲੀ। ਤੇ ਇੱਕ ਵਾਰੀ ਇੱਥੇ ਵਿਜ਼ਿਟ ਕਰੋ, ਟੇਸਟ ਕਰੋ ਤੇ ਸਾਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਟੇਸਟ, ਕਿਸ ਤਰ੍ਹਾਂ ਦੀ ਲੱਗਦੀ ਹੈ ਇਹਨਾਂ ਦੀ ਮਿਠਾਈ।